ਨਾਕੇਬੰਦੀ ਦੌਰਾਨ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਕਾਲੇ ਰੰਗ ਦੀ ਅੰਡੇਵਰ ਕਾਰ ਨੂੰ ਰੋਕਿਆ ਗਿਆ, ਜਿਸ ਵਿੱਚ ਪੀਐਸਓ ਦੀ ਵਰਦੀ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜਿਨ੍ਹਾਂ ਕੋਲ ਪਿਸਤੌਲਾਂ ਤੇ ਜਿੰਦਾ ਕਾਰਤੂਸ ਵੀ ਸਨ, ਜਿਸ ਸੰਬੰਧੀ ਮੌਕੇ ਤੇ ਕਿਸੇ ਵੀ ਤਰੀਕੇ ਦਾ ਲਾਇਸੈਂਸ ਜਾਂ ਪਰਮਿਸ਼ਨ ਨੂੰ ਮੌਕੇ ਤੇ ਨਹੀਂ ਦਿਖਾ ਸਕੇ। ਚੰਡੀਗੜ੍ਹ ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਕਰ ਸੈਕਟਰ ਉਣੰਜਾ ਥਾਣੇ ਵਿੱਚ ਲਿਆਂਦਾ ਗਿਆ, ਜਿੱਥੇ ਵੈਰੀਫਾਈ ਕੀਤਾ ਜਾਵੇਗਾ ਕਿ ਉਕਤ ਵਿਅਕਤੀਆਂ ਕੋਲ ਕਿਸ ਤਰੀਕੇ ਦੇ ਲਾਇਸੈਂਸ ਦੀ ਪਰਮਿਸ਼ਨ ਹੈ ਜਾਂ ਨਹੀਂ।
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪੀ- ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਹੋ? ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਅ, ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਰਹੇ, ਪੜਤਾਲ ਕਰ ਰਹੇ ਇਹਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ। ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਹਨ।
ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ, ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ ਹੈ।